Surrey food bank ਦੀਆਂ ਸ਼ੈਲਫਾਂ ਖਾਲੀ ਪਈਆਂ ਨੇ, ਜਿਸ ਕਰਕੇ ਉਹ ਹੁਣ ਮਦਦ ਦੀ ਬੇਨਤੀ ਕਰ ਰਹੇ ਨੇ। ਫਾਲ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਭੋਜਨ ਦੇਣਾ ਹੈ, ਉਹਨਾਂ ਦੇ ਲਈ ਮਦਦ ਕਰਨ ਦੀ ਸਥਿਤੀ ਕੁਝ ਔਖੀ ਲੱਗ ਰਹੀ ਹੈ। ਫੂਡ ਬੈਂਕ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਤੱਕ ਲਗਭਗ ਤਿੰਨ ਲੱਖ ਖਰਚ ਕੀਤੇ ਨੇ। ਜਾਣਕਾਰੀ ਮੁਤਾਬਕ ਫੂਡ ਬੈਂਕ ਪਹਿਲਾਂ ਹੀ ਦੁੱਧ, ਅੰਡੇ, ਚਾਵਲ ਤੇ ਪ੍ਰੋਟੀਨ ਵਰਗੇ ਸਟੈਪਲਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਭੋਜਨ ਖਰੀਦਣ ਦੇ ਲਈ ਆਪਣਾ ਸਾਰਾ ਰਿਜ਼ਰਵ ਬਜਟ ਵਰਤ ਚੁੱਕਾ ਹੈ। ਸਕੂਲ ਦੇ ਨਾਲ ਸਿਰਫ ਦੋ ਹਫ਼ਤੇ ਦੂਰ ਸਰੀ ਫੂਡ ਬੈਂਕ ਮਦਦ ਲਈ ਇੱਕ ਜ਼ਰੂਰੀ ਬੇਨਤੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਅਲਮਾਰੀਆਂ ਖਾਲੀ ਨੇ ਤੇ ਇਸ਼ਾਰਾ ਹੈ ਕਿ ਇਸ ਗੱਲ ਦਾ ਪਰਿਵਾਰਾਂ ਨੂੰ ਪਤਝੜ ਲਈ ਤਿਆਰ ਕਰਨ ਦੇ ਵਿੱਚ ਮਦਦ ਕਰਨ ਦੀ ਸਥਿਤੀ ਵਿੱਚ ਇਹ ਨਹੀਂ ਹੈ। ਕਿਮ ਸੈਵੇਜ, ਐਗਜ਼ੀਕਿਊਟਿਵ ਡਾਇਰੈਕਟਰ ਕੈਮ ਨੇ ਕਿਹਾ ਹੈ ਕਿ ਗਰਮੀਆਂ ਆਮ ਤੌਰ ਦੇ ਉੱਤੇ ਫੂਡ ਬੈਂਕਾਂ ਲਈ ਬਹੁਤ ਮੁਸ਼ਕਿਲ ਹੁੰਦੀਆਂ ਨੇ। ਫੂਡ ਬੈਂਕ ਨੇ ਕਿਹਾ ਹੈ ਕਿ ਸਰਦੀਆਂ ਦੇ ਵਿੱਚ ਤੇ ਬਸੰਤ ਵਿੱਚ ਜਦੋਂ ਹਰ ਕੋਈ ਆਪਣੇ ਰੂਟੀਨ ਵਿੱਚ ਵਾਪਸ ਜਾਂਦੇ ਨੇ ਤਾਂ ਯਕੀਨਨ ਉਹ ਇਸ ਬਾਰੇ ਸੋਚ ਨਹੀਂ ਨਹੀਂ ਰਹੇ ਹੁੰਦੇ। ਉਹਨਾਂ ਕਿਹਾ ਕਿ ਇਹ ਨਹੀਂ ਕਹਿ ਸਕਦੇ ਕਿ ਜੀਵਨ ਸੰਕਟ ਦੇ ਚੱਲ ਰਹੀ ਲਾਗਤ ਤੇ ਕਰਿਆਨੇ ਦੀਆਂ ਉੱਚੀਆਂ ਕੀਮਤਾਂ ਵੀ ਦਾਨ ਵਿੱਚ ਗਿਰਾਵਟ ਯੋਗਦਾਨ ਪਾ ਰਹੀਆਂ ਨੇ। ਸਾਨੂੰ ਅਸਲ ਵਿੱਚ ਇਹ ਯਕੀਨੀ ਬਣਾਉਣ ਲਈ ਭੋਜਨ ਖਰੀਦਣਾ ਸ਼ੁਰੂ ਕਰਨਾ ਪਿਆ ਕਿ ਅਸੀਂ ਉਸ ਲੋੜ ਨੂੰ ਪੂਰਾ ਕਰ ਸਕੀਏ ਜਿਸ ਦਾ ਅਸੀਂ ਸਮਾਜ ਵਿੱਚ ਸਾਹਮਣਾ ਕਰ ਰਹੇ ਹਾਂ। ਫੂਡ ਬੈਂਕ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਤੱਕ ਲਗਭਗ ਡਾਲਰ ਤਿੰਨ ਲੱਖ ਖਰਚ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਫੂਡ ਬੈਂਕ ਪਹਿਲਾਂ ਹੀ ਦੁੱਧ, ਅੰਡੇ, ਚਾਵਲ ਤੇ ਪ੍ਰੋਟੀਨ ਵਰਗੇ ਸਟੈਪਲਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਭੋਜਨ ਦੀ ਖਰੀਦਣ ਲਈ ਆਪਣੀ ਸਾਰਾ ਰਿਜ਼ਰਵ ਬਜਟ ਵਰਤ ਚੁੱਕੇ ਨੇ। ਸੈਵੇਜ ਦਾ ਕਹਿਣਾ ਹੈ ਕਿ ਸਾਲ ਦਰ ਸਾਲ ਮੰਗ ਵੱਧ ਰਹੀ ਹੈ, ਜਦੋਂ ਕਿ ਦਾਨ ਘਟ ਰਹੇ ਨੇ। ਜ਼ਿਆਦਾਤਰ ਕਾਫੀ ਘੱਟ ਆਮਦਨੀ ਵਾਲੇ ਪਰਿਵਾਰਾਂ ਦੇ ਨਾਲ ਕੰਮ ਕਰਦੇ ਹਾਂ ਤੇ ਉਹ ਪਰਿਵਾਰ ਔਸਤਨ ਆਪਣੀ ਆਮਦਨ ਦਾ ਸੱਤਰ ਤੋਂ ਅੱਸੀ ਫੀਸਦੀ ਦੇ ਵਿਚਕਾਰ ਸਿਰਫ ਕਿਰਾਏ ਤੇ ਰਿਹਾਇਸ਼ ਤੇ ਹੀ ਖਰਚ ਕਰ ਰਹੇ ਨੇ। ਇਸ ਲਈ ਇਹ ਕਿਸੇ ਹੋਰ ਚੀਜ਼ ਲਈ ਬਹੁਤ ਨਹੀਂ ਬਚਿਆ। ਫੂਡ ਬੈਂਕ ਨੂੰ ਮਿਲਣ ਵਾਲੇ ਪਰਿਵਾਰਾਂ ਦੇ ਵਿੱਚ ਅਕਸਰ ਦੋ ਜਾਂ ਤਿੰਨ ਬੱਚਿਆਂ ਵਾਲਾ ਇੱਕ ਵਿਆਹੁਤਾ ਜੋੜਾ ਜਾਂ ਦੋ ਬੱਚਿਆਂ ਵਾਲੇ ਇਕੱਲੇ ਮਾਤਾ-ਪਿਤਾ ਹੁੰਦੇ ਨੇ। ਸਪਸ਼ਟ ਤੌਰ ਤੇ ਸਰੀ ਫੂਡ ਬੈਂਕਸ ਹੋਣ ਦੇ ਨਾਤੇ ਸਾਡੇ ਕੋਲ ਬਹੁਤ ਸਾਰੇ ਨਵੇਂ ਆਏ ਨੇ ਤੇ ਸ਼ਰਨ ਮੰਗਣ ਵਾਲੇ ਵੀ ਸਾਡੀਆਂ ਸੇਵਾਵਾਂ ਤੱਕ ਪਹੁੰਚ ਕਰ ਰਹੇ ਨੇ। ਇਸ ਲਈ ਅਸੀਂ ਇਸ ਸਮੇਂ ਜੋ ਕਰ ਸਕਦੇ ਹਾਂ, ਉਹ ਉਸ ਦੀ ਬਹੁਤ ਵੱਡੀ ਮੰਗ ਹੈ। ਸੈਵੇਜ ਦਾ ਕਹਿਣਾ ਹੈ ਕਿ ਵੱਖ-ਵੱਖ ਨਸਲੀ ਪਿਛੋਕੜਾਂ ਨੂੰ ਪੂਰਾ ਕਰਨ ਦੇ ਯੋਗ ਹੋਣ ਦੇ ਵਿੱਚ ਵੀ ਕੁਝ ਚੁਣੌਤੀਆਂ ਪੈਦਾ ਕਰ ਰਿਹਾ ਹੈ। ਹਰ ਕੋਈ ਸਪੈਗੇਟੀ ਤੇ ਟਮਾਟਰ ਦੀ ਚਟਨੀ ਨਹੀਂ ਚਾਹੁੰਦਾ। ਕਈ ਵਾਰ ਬੀਨਸ ਜਾਂ ਚੌਲ ਜਾਂ ਦਾਲ ਤੇ ਇਸ ਤਰ੍ਹਾਂ ਦੀ ਵੀ ਚੀਜ਼ ਹੁੰਦੀ ਹੈ। ਹਰ ਕੋਈ ਗਰਾਊਂਡ ਬੀਫ ਨਹੀਂ ਲੈ ਸਕਦਾ, ਇਸ ਲਈ ਹਲਾਲ ਜਾਂ ਕੋਸ਼ਰ ਜਾਂ ਸ਼ਾਕਾਹਾਰੀ ਵਿਕਲਪਾਂ ਦੀ ਕੋਸ਼ਿਸ਼ ਵੀ ਕਰੋ। ਜਿਵੇਂ ਕਿ ਲੋਕ ਸਕੂਲ ਵਾਪਸ ਜਾਣ ਲਈ ਤਿਆਰ ਹੋ ਰਹੇ ਨੇ, ਸੈਵੇਜ ਉਮੀਦ ਕਰਦੇ ਨੇ ਕਿ ਲੋਕ ਉਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਗੇ। ਉਹ ਸੁਝਾਅ ਦਿੰਦੇ ਨੇ ਕਿ ਜਿਵੇਂ ਕਿ ਚੀਜ਼ ਪੋਰਸ਼ਨ, ਯੋਗਰਟ ਪੈਕੇਟ ਪੈਕੇਟਸ, ਇੰਟਰ ਜਿਹੜੀ ਇੰਸਟੈਂਟ ਓਟਮੀਲ ਅਤੇ ਵਰਗੀਆਂ ਚੀਜ਼ਾਂ ਨੂੰ ਛੱਡਣਾ ਸਭ ਤੋਂ ਵਧੀਆ ਹੈ। ਉਹਨਾਂ ਚੀਜ਼ਾਂ ਦੇ ਉਲਟ ਜੋ ਘੱਟ ਪੌਸ਼ਟਿਕ ਹੁੰਦੀਆਂ ਨੇ, ਜਿਵੇਂ ਕਿ ਚਾਕਲੇਟ ਕਵਰਡ ਗ੍ਰੈਨੋਲਾ ਬਾਰਸ ਤੇ ਬ੍ਰੇਕਫਾਸਟ ਪੇਸਟਰੀਜ਼ ਤੇ ਸ਼ੂਗਰੀ ਸੀਰੀਅਲਸ। ਦੋ ਹਜ਼ਾਰ ਤੇਈ ਦੇ ਸੂਬਾਈ ਬਜਟ ਵਿੱਚ B C ਸਰਕਾਰ ਨੇ ਸਕੂਲ ਫੂਡ ਪ੍ਰੋਗਰਾਮਾਂ ਦੇ ਵਿੱਚ ਤਿੰਨ ਸਾਲਾਂ ਵਿੱਚ ਡਾਲਰ ਦੋ ਸੌ ਚੌਦਾਂ ਮਿਲੀਅਨ ਦੇ ਨਿਵੇਸ਼ ਦੀ ਪੁਸ਼ਟੀ ਕੀਤੀ, ਪੂਰੇ ਕੈਨੇਡਾ ਵਿੱਚ ਆਪਣੀ ਕਿਸਮ ਦਾ ਸਭ ਤੋਂ ਵੱਡਾ ਨਿਵੇਸ਼। ਪਰ ਕੁਝ ਮਾਹਰਾਂ ਦਾ ਮੰਨਣਾ ਹੈ ਕਿ ਇਹ ਅਜੇ ਵੀ ਕਾਫੀ ਨਹੀਂ ਹੈ ਤੇ ਇੱਕ ਤਾਲਮੇਲ ਵਾਲੇ ਰਾਸ਼ਟਰੀ ਪ੍ਰੋਗਰਾਮ ਲਈ ਜ਼ੋਰ ਦਿੱਤਾ ਗਿਆ ਹੈ। ਇਸ ਬਸੰਤ ਵਿੱਚ ਫੈਡਰਲ ਸਰਕਾਰ ਨੇ ਹਰ ਸਾਲ ਚਾਰ ਲੱਖ ਬੱਚਿਆਂ ਨੂੰ ਭੋਜਨ ਦੇਣ ਦੇ ਟੀਚੇ ਦੇ ਨਾਲ ਇੱਕ ਰਾਸ਼ਟਰੀ ਸਕੂਲ ਭੋਜਨ ਪ੍ਰੋਗਰਾਮ ਦੇ ਵੇਰਵਿਆਂ ਦੀ ਪੁਸ਼ਟੀ ਕੀਤੀ। ਆਟਵਾ ਨੇ ਪ੍ਰੋਗਰਾਮ ਦੇ ਅਗਲੇ ਪੰਜ ਸਾਲਾਂ ਵਿੱਚ ਇੱਕ ਬਿਲੀਅਨ ਖਰਚ ਕਰਨ ਦੀ ਯੋਜਨਾ ਦਾ ਐਲਾਨ ਵੀ ਕੀਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।